ਹੈ।
ਸੂਈਆਂ ਹੋਈਆਂ ਲੈਣੀ ਕਿ ਸੂਣ ਵਾਲੀ ਲੈਣੀ ਹੈ ਜੀ? ਸੂਈ ਲੈਣੀ ਹੈ। ਇੱਕ ਤਾਂ ਆ ਬੈਠੀ ਹੈ ਜੀ, ਇੱਕ ਆਹ ਸੀ, ਇਹਦੇ ਮਗਰ ਦੋ ਬੱਚੇ ਨੇ।
ਕਿਹੜੇ?
ਇਹਦੇ ਮਗਰ ਇੱਕ ਆ, ਉਹਦੇ ਮਗਰ ਦੋ ਨੇ।
ਇਹਦੇ ਗੱਲ ਕਿਹੜੇ ਕਿਹੜੇ ਨੇ ਦੋ?
ਇਹਦੇ ਬਾਅਦ ਇੱਕ ਆ ਇੱਥੇ ਜੇ ਬੱਚੇ।
ਦੋ ਵਾਲੀ ਕਿਹੜੀ ਹੈ?
ਉਹ ਖੜਾ ਕਰੀ ਬੱਬੀ।
ਦੋ ਵਾਲੀ ਕਿਹੜੀ ਹੈ?
ਦੋ ਵਾਲੀ ਆ ਤੇ ਜੀ, ਉਹ ਬੱਚੇ ਲਈ ਕੱਢ।
ਦੇਖੋ ਜੀ ਦੰਦ।
ਇੱਕ ਤਾਂ ਆ ਤੀ ਇਹਦੇ ਮਗਰ।
ਬੱਚੇ ਵੀ ਤਕੜੇ ਆ ਲੰਦਰਾ।
ਚਿੱਟਾ ਜਿਹਾ ਕਿੱਧਰ ਗਿਆ?
ਦੋ ਨੇ ਜੀ।
ਆ ਲੈ।
ਬੱਚੇ ਤਕੜੇ ਨੇ ਦੋਏ, ਪਲੇ ਪਏ ਨੇ। ਤੇ ਹੁਣ ਦੁਬਾਰਾ ਬੱਕਰਾ ਛੱਡਦੀ, ਬੱਕਰੀ ਤੇ ਬਣ ਜੂ।
ਬੱਕਰੀ ਬੋਲੀ ਹੋਈ ਆ, ਕਰਾਈ ਹੈ ਨਹੀਂ ਅਸੀਂ ਨੇ। ਹਾਂ, ਕੋਈ ਐਖੜ ਨਹੀਂ, ਕੋਈ ਫੈਕੜ ਨਹੀਂ
ਕੋਈ ਐ ਖੜਾ ਨਹੀਂ, ਛੇਕੜਾ ਨਹੀਂ ਲਾਇਆ। ਮੈਂ ਹੱਥ ਮਾਰ ਕੇ ਦੇਖ ਲਿਆ ਲਿਓਟੀ ਚੰਗਾ ਕੀ ਬੱਚੇ, ਬਸ ਝੋਲਾ ਲਾਇਆ ਇਹਦਾ ਤੜਕੀ ਦਾ।
ਆਪਾਂ ਨੇ। ਉਹ ਐਖੜ ਫੈਕੜ ਨਹੀਂ ਹੈ ਜੀ। ਇੱਕ ਪੱਠ ਆ ਜੀ, ਇੱਕ ਬੱਕਰਾ। ਉਹ ਬੱਕਰਾ ਜੀ, ਆ ਪੱਠ ਆ। ਬੱਕਰੀ ਦਾ ਹੀ ਕਿਤੋਂ ਵੀ ਨਹੀਂ ਉਹ ਹੈਗੀ ਆਪਾਂ ਨੇ ਕੋਈ ਇਹਦੇ
ਬੱਕਰੀ ਕੱਦ ਕਾਠ ਵਾਲੀ ਆ, ਕਾਲੀ ਹੈ।
ਨਾਲੇ ਬਣ ਰਹੀ ਆ ਦੁਬਾਰੇ ਰਾਜੂ ਹੁਣ ਬਈ।
ਹੈ।
ਹਾਂ, ਬੋਲਦੇ ਦੀ ਬੱਕਰਾ ਬੁੜਕਦਾ ਦੀ ਆਪਾਂ ਕਰਵਾਈ ਨਹੀਂ।
ਥਣ ਦਿਖਾ ਦੇ ਖੋਲ ਕੇ ਬਈ। ਮੈਂ ਤਾਂ ਹੱਥ ਮਾਰ ਕੇ ਦੇਖ ਲਿਆ, ਅਗਲੇ ਮਾਲਕ ਨੂੰ ਵੀ ਦਿਖਾ ਦੇ।
ਲਓ ਜੀ, ਲਓ।
ਮਿੰਟਾਂ ਦੀ ਵੀਡੀਓ ਹੋ ਗਈ। ਮੇਰਾ ਕੀ ਹੈ ਯਾਰ?
ਧਾਰਾਂ ਧੂਰਾਂ ਮਾਰ ਲਓ ਜੀ, ਧਾਰਾਂ ਧੂਰਾਂ ਮਾਰ ਲਓ ਐਨ, ਕੋਈ ਗੱਠ ਹੋਏ, ਹੋਰ ਹੋਏ, ਕੁਛ ਵੀ ਹੋਵੇ।
ਰਾਜੂ ਦੜਬਾ।
ਖੜ ਜਾ, ਲੈ ਮੈਂ ਮਾਰ ਕੇ ਦਿਖਾਵਾਂ ਧਾਰਾਂ ਯਾਰ। ਲੈ,
ਅਜੇ ਤਾਂ ਸ਼ੁਰੂਆਤ ਹੀ ਹੈ।
ਕੋਈ ਐਖੜ ਨਹੀਂ ਹੈਗੀ ਵੀ ਬਾਜ਼ਾਰ ਲਾਇਆ ਹੋਇਆ ਹੈ।
ਸਹੀ ਹੈ, ਸਹੀ ਹੈ।
ਬਾਜ਼ਾਰ ਵਾਲੀਆਂ ਚ ਨੁਕਸ ਵੀ ਨਿਕਲ ਜਾਂਦਾ ਹੈ ਗੈਲੋਂ। ਥਣ ਸਿਆਰ ਨੇ ਪੋਰੀਆਂ ਵਰਗੇ।
ਉਹ ਬਾਅਦ ਚ ਬਾਈ ਰਾਜੂ ਘਰੇ ਜਾ ਕੇ ਬੱਕਰੀ।
ਬਾਈ ਕੀ ਮੁੱਲ ਮੰਗਦਾ ਮੈਜਰ?
ਮੁੱਲ ਤਾਂ ਬਾਈ ਮੈਂ 35,000 ਰੁਪਏ ਮੰਗਦਾ ਜੀ,
ਦੇਣ ਲੈਣ ਵਾਲੀ ਗੱਲ ਕਰ ਕੋਈ।
ਤੁਸੀਂ ਦੱਸ ਦਿਓ ਜੀ
ਲੈਰਾ ਸਾਈ ਕੱਢ ਯਾਰ।
ਜਿੰਨੇ ਦੀ ਹੈਗੀ ਆ ਬੱਕਰੀ ਤੁਸੀਂ।
ਨਾ 35 ਦੀ ਹੈ।
ਉਹ ਚਲੋ ਤੁਸੀਂ ਕਹਿ ਦਿਓ ਜਿੰਨੇ ਦੀ।
ਉਧਰ ਆ ਜਾ, ਇੱਧਰ ਨੂੰ ਆ ਜਾ। ਐਵੇਂ ਕੱਚੀਆਂ ਗੱਲਾਂ ਕਰੀਏ ਤੇਰੇ ਨਾਲ।
ਲਓ ਜੀ, ਦੰਦ ਚੈੱਕ ਕਰ ਲਓ। ਇਹ ਹੋਈ ਆ ਹਜੇ ਤਾਂ, ਇਹ ਹੋਈ ਨਹੀਂ।
ਹੈ ਪਹਿਲੇ ਸੂ।